ਤਗੜਾ ਰਿਸ਼ਤੇਦਾਰ ਆਇਆ ਹੋਵੇ ਤੇ ਉਹਦੇ ਗੱਡੀਆਂ ਟਰੇਆਂ ਆਪ ਚੱਕਦਾ ਹੈ, ਮਾਤੜ ਆਇਆ ਹੋਵੇ ਤੇ ਉਹਨੂੰ ਪੁੱਛਦਾ ਵੀ ਨਹੀਂ। ਉਹ ਵੀ ਹਿਸਾਬ ਲਾ ਲੈਂਦਾ ਕਿ ਕੋਈ ਨਹੀਂ, ਕਿਤੇ ਸਮਾਂ ਬਣੂਗਾ, ਵਕਤ ਆਉਂਦਾ। ਫਿਰ ਇਹ ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਆਥ ਦੇਖ ਨਿਵੈ ਸਭ ਕੋਏ। ਆ ਸਮਝਿਓ, ਜਿਸਕੀ ਪਾਕਟ ਭਾਰੀ ਉਸਕੀ ਬਾਤ ਵੀ ਭਾਰੀ, ਜਿਸਕੀ ਪਾਕਟ ਹਲਕੀ ਉਸਕੀ ਬਾਤ ਵੀ ਹਲਕੀ। ਜਿਹਦੀ ਕੋਠੀ 'ਚ ਦਾਣੇ ਉਹਦੀ ਕਮਲੇ ਵੀ। ਬੰਦੇ ਦੇ ਕੋਲ ਚਾਰ ਪੈਸੇ ਹੋਣ, ਪੰਚਾਇਤ 'ਚ ਨਿਕੰਮੀ ਗੱਲ ਕਰੇ ਨਾ, ਕਹਿਣਗੇ ਕਮਾਲ ਕਰਤੀ ਬੰਦੇ ਨੇ ਵੀ, ਕਮਾਲ ਕਰਤੀ। ਬੰਦਾ ਸਿਆਣੀ ਗੱਲ ਕਰੇ, ਵਿਚਾਰੇ ਕੋਲ ਪੈਸਾ ਨਾ ਹੋਵੇ, ਉਹਨੂੰ ਦਬਕਾ ਮਾਰ ਕੇ ਬਿਠਾ ਦਿੰਦੇ ਆ। ਪਰਾਂ ਜਾ ਕੇ ਭਾਵੇਂ ਕਹਿ ਦੇਣ, ਗੱਲ ਉਹਦੀ 'ਚ ਵਜਨ ਹੈਗਾ ਸੀ ਉਦੋਂ। ਕਹਿੰਦੇ ਫਿਰ ਉੱਥੇ ਕਿਉਂ ਨਹੀਂ ਕਿਹਾ? ਕਹਿੰਦਾ ਉਹਦੇ ਕੋਲ ਪੈਸੇ ਨਹੀਂ ਲਵਾਉਣੇ, ਇਸ ਕਰਕੇ ਉਹਦੇ ਮੂੰਹ ਤੇ ਕਹਿਣੇ ਪੈਣਾ ਵੀ ਬੰਦੇ ਨੇ ਕਮਾਲ ਕਰਤੀ ਵੀ। ਪਰਾਂ ਜਾ ਕੇ ਤੇ ਝੱਲ ਖਿਲਾਰਿਆ ਇਹਨੇ ਉਦਾਂ। ਲੀਡਰਾਂ ਨਾਲ ਅਸੀਂ ਜੁੱਤੀਆਂ ਕੋ ਖਾ ਰਹੇ, ਮਾਫ ਕਰਨਾ, ਅਸੀਂ ਇੰਨਾ ਸਮਾਂ ਅਕਾਲੀਆਂ ਕਾਂਗਰਸੀਆਂ ਵਿੱਚੇ ਭਾਵੇਂ ਝਾੜੂ, ਹੁਣ ਨਵੀਂ ਸਰਕਾਰ ਆਈ ਆ, ਇਸੇ ਕਰਕੇ ਅਸੀਂ ਅੱਗੋਂ ਪਿੱਛੋਂ ਕਹਿ ਛੱਡਣਾ, ਪਰ ਉਹ ਲੀਡਰ ਮੂੰਹ ਤੇ ਆਉਣਾ ਨਾ, ਉਦੋਂ ਇਸੇ ਮੈਕ ਤੇ ਉਹਦੀ ਵਡਿਆਈ ਵੀ ਕਰ ਦੇਣੀ। ਸਰੋਪਾ ਲੈ ਕੇ ਮਗਰ ਮਗਰ ਭੱਜੇ ਫਿਰਦੇ ਆ। ਮੈਂ ਆਪਣੀ ਜ਼ਿੰਦਗੀ 'ਚ ਵੇਖਿਆ, ਸੈਲਫੀਆਂ ਲਾਉਂਦੇ ਫਿਰਦੇ ਉਹਨਾਂ ਨਾਲ। ਫਿਰ ਵੀ ਹੱਦ ਹੋ ਗਈ, ਹੁਣ ਤੇ ਜ਼ਮੀਰ ਜਗਾ ਲਓ ਵੀ ਇਹਨਾਂ ਕਰਕੇ, ਇਹਨਾਂ ਇਹ ਉਹ ਲੋਕ ਆ ਜਿਨ੍ਹਾਂ ਕਰਕੇ ਤੁਹਾਡੇ ਸੂਬੇ ਦੀ ਜਖਣਾ ਲੱਥੀ, ਸੂਬੇ ਤੋਂ ਸੂਬੀ ਬਣ ਗਈ। ਇਹ ਉਹ ਲੋਕ ਆ ਜਿਨ੍ਹਾਂ ਨੇ ਤੁਹਾਡੇ ਪੰਜਾਬੀ ਬੋਲਦੇ ਇਲਾਕਿਆਂ ਨੂੰ ਹਿੰਦੀ ਬੋਲਦੇ ਇਲਾਕੇ ਲਿਖਾਉਣ ਵਿੱਚ ਮਜਬੂਰ ਕੀਤਾ ਸੀ ਆਮ ਲੋਕਾਂ ਨੂੰ। ਇਹ ਉਹ ਲੋਕ ਆ।